ਅਖੌਤੀ ਰੱਬ ਅਤੇ ਪੁਜਾਰੀ। ਰਚਨਾਕਾਰ ਨਵੀ। ਮੱਸਿਆ, ਪੁੰਨਿਆ ਤੇ ਸੰਗਰਾਂਦਾਂ ਸਾਰੀਆਂ ਅੱਜ ਨਹਾਈ ਜਾਨਾ ਏਂ। ਮੂਰਤੀਆਂ ਵਾਂਗੂੰ ਗ੍ਰੰਥਾਂ ਨੂੰ ਵੀ ਮੱਥੇ ਤੂੰ ਰਗੜਾਈ ਜਾਨਾ ਏਂ। ਡਾਕਟਰਾਂ ਕੋਲ ਵੀ ਤੁਰਿਆ ਰਹਿਨਾ, ਫਾਂਡੇ ਵੀ ਕਰਵਾਈ ਜਾਨਾ। ਉੱਤੋਂ ਸਾਨੂੰ ਝੂਠੇ ਕਹਿੰਦਾ, ਤੇਰੇ ਵਾਲੀ ਹੱਦ ਹੋ ਗਈ ਲੈ। ਤੂੰ ਕੰਮ ਤਾਂ ਸਾਰੇ ਉਹੀ ਕਰਦਾ, ਫਿਰ ਕਹਿਣਾ ਕਿ ਮੈਨੂੰ ਬਾਹਮਣ ਨਾ ਕਹਿ। ਟੂਣੇ ਕਰਦਾ, ਮੰਤਰ ਪੜ੍ਹਦਾ, ਧੂਣੀ ਖੇਹ ਉਡਾਈ ਜਾਂਦਾ। ਦਸਾਂ ਨਹੁੰਆਂ ਦੀ ਕਿਰਤ ਛੁਡਾ ਕੇ ਮਾਲਾ ਹੱਥ ਫੜਾਈ ਜਾਂਦਾ। ਕੁਦਰਤ ਦੇ ਨਿਯਮਾਂ ਨੂੰ ਭੰਨਦਾ, ਅਸਮਾਨੀ ਰੱਬ ਚੜ੍ਹਾਈ ਜਾਂਦਾ। ਤੇਰੇ ਰੱਬ ਦਾ ਜੱਭ ਮੁਕਾਉਣਾ, ਸਾਡੇ ਰੱਬ ਨਾਲ ਪੰਗੇ ਨਾ ਲੈ। ਤੂੰ ਕੰਮ ਤਾਂ ਸਾਰੇ ਉਹੀ ਕਰਦਾ, ਫਿਰ ਕਹਿਣਾ ਕਿ ਮੈਨੂੰ ਬਾਹਮਣ ਨਾ ਕਹਿ। ਮੱਛੀਆਂ ਰੁੱਖਾਂ ਤੇ ਚਾੜ੍ਹੇਂ, ਸ਼ੇਰਾਂ ਨੂੰ ਚਰਵਾਈ ਜਾਂਦਾ। ਕੁੱਟਣ ਪੈਂਦਾ, ਅਕਲ ਨਹੀਂ ਕਰਦਾ, ਤਰਕਾਂ ਨੂੰ ਟਰਕਾਈ ਜਾਂਦਾ। ਆਪਣੇ ਨਿਆਣੇ ਸਿੱਟ ਕਰ ਲਏ, ਲੋਕਾਂ ਦੇ ਕਿਉਂ ਮਰਵਾਈ ਜਾਂਦਾ? ਨਬੀ ਸਿਆਂ ਰੱਬ ਇੰਜ ਨਹੀਂ ਮਿਲਣਾ, ਨਬੀ ਸਿਆਂ ਰੱਬ ਇੰਜ ਨਹੀਂ ਮਿਲਣਾ, ਜਿੰਨਾ ਮਰਜ਼ੀ ਪੁੱਠਾ ਸਿੱਧਾ ਹੋ ਲੈ। ਤੂੰ ਕੰਮ ਤਾਂ ਸਾਰੇ ਉਹੀ ਕਰਦਾ, ਫਿਰ ਕਹਿਣਾ ਮੈਨੂੰ ਬਾਹਮਣ ਨਾ ਕਹਿ। ਹਵਨ ਦੇ ਵਾਂਗੂ ਪਾਠ ਕਰਾਉਣਾ, ਮੰਤਰਾਂ ਵਾਂਗੂ ਰੱਟੇ ਲਾਉਣਾ, ਮੂਰਤੀ ਵਾਂਗੂ ਗੁਰੂ ਪੂਜਦਾ, ਕੇਸਰੀ ਕਹਿ ਕੇ ਭਗਵੇਂ ਪਾਉਣਾ। ਗਲੀਂ ਜਨੇਊ ਡਹੇ ਵਰਗੇ, ਗਲੀਂ ਜਨੇਊ ਡਹੇ ਵਰਗੇ, ਉੱਦਾਂ ਹੀ ਮੱਥੇ ਰਗੜਾਉਣਾ। ਕਰਮ ਕਾਂਡ ਵੀ ਸਾਰੇ ਕਰਦਾ, ਨਾਲੇ ਗੁਰੂ ਨੂੰ ਗਿਆਨ ਕਹਾਉਣਾ। ਤੀਰਥ ਨਹਾਵੇਂ ਕਰੇ ਆਰਤੀ, ਕਕਾਰ ਦੇਵਤਿਆਂ ਕੋਲੋਂ ਲੈ। ਤੂੰ ਕੰਮ ਤਾਂ ਸਾਰੇ ਉਹੀ ਕਰਦਾ ਏਂ, ਫਿਰ ਕਹਿਣਾ ਮੈਨੂੰ ਬਾਹਮਣ ਨਾ ਕਹਿ, ਫਿਰ ਕਹਿੰਦੇ ਹੋ ਸਾਨੂੰ ਬਾਹਮਣ ਨਾ ਕਹਿ। ਧੰਨਵਾਦ, ਗੁਰੂ ਫਤਿਹ।